ਹਾਂਜੀ ਦੋਸਤੋ, ਨਵੇਂ ਸਾਲ ਦੀਆਂ ਸਾਰਿਆਂ ਨੂੰ 2026 ਦੀਆਂ ਲੱਖ ਲੱਖ ਵਧਾਈਆਂ ਤੇ ਪ੍ਰਮਾਤਮਾ ਕਰੇ ਇਹ ਸਭ ਦੇ ਪਰਿਵਾਰਾਂ ਲਈ ਖੁਸ਼ੀਆਂ ਦੀ ਕਿਰਨ ਲੈ ਕੇ ਆਵੇ ਨਵਾਂ ਸਾਲ। ਤੇ ਅੱਜ ਆਪਾਂ ਹੁਣ ਗੱਡੀ ਕੱਢ ਲਈ ਤੇ ਹੁਣ ਚੱਲ ਪਏ ਆਪਾਂ ਘਰ ਤੋਂ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਵੱਲ। ਧੁੰਦ ਬਹੁਤ ਪਈ ਹੋਈ ਹੈ ਦੋਸਤੋ, ਤੇ ਆਹ ਰਸਤੇ ਦੇਖਾ ਬਹੁਤ ਜ਼ਿਆਦਾ ਧੁੰਦ ਸੀਗੀ ਅੱਜ। ਮੀਂਹ ਵੀ ਪਿਆ ਤਾਂ ਵੀ ਬਹੁਤ ਜ਼ਿਆਦਾ ਧੁੰਦ ਸੀ ਅੱਜ। ਆਹ ਆ ਗਿਆ ਸੂਏ ਤੇ ਆ ਗਿਆ ਆਪਾਂ ਦੋਸਤੋ, ਜਿਹੜਾ ਰਸਤੇ ਸੂਆ ਆਉਂਦਾ। ਤੇ ਆਪਾਂ ਹੁਣ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਦੋਸਤੋ ਪਹੁੰਚਣ ਵਾਲੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ।
ਗੱਡੀ ਅੰਦਰ ਲਾਉਣ ਲਈ ਤਾਂ ਥਾਂ ਹੀ ਹੈ ਨਹੀਂ।
ਆਪਾਂ ਆ ਗਏ ਗੁਰਦੁਆਰਾ ਛੇਵੇਂ ਪਾਤਸ਼ਾਹੀ ਗੁਰੂਸਰ। ਬਹੁਤ ਜ਼ਿਆਦਾ ਰਸ਼ ਆ। ਗੱਡੀ ਇੱਥੇ ਖੜ੍ਹਾਤੀ ਆ। ਗੱਡੀ ਖੜ੍ਹਾ ਕੇ ਹੁਣ ਆਪਾਂ, ਬਹੁਤ ਜ਼ਿਆਦਾ ਰਸ਼ ਆ ਗੱਡੀਆਂ ਦਾ। ਤੇ ਆਪਾਂ ਹੁਣ ਦੇਗ ਕਾਊਂਟਰ 'ਤੇ ਆ ਕੇ ਦੇਗ ਲਈ, ਆਪਾਂ ਦੇਗ ਕਾਊਂਟਰ ਤੋਂ ਦੇਗ ਕਰਵਾਈ ਤੇ ਦਰਬਾਰ ਸਾਹਿਬ ਆ ਕੇ ਹੁਣ ਆਪਾਂ ਮੱਥਾ ਟੇਕਿਆ, ਨਮਸਕਾਰ ਕੀਤਾ ਪਰਮਾਤਮਾ ਨੂੰ, ਸੌਖਾ ਸਭ ਦੇ ਲਈ ਸਰਬੱਤ ਦਾ ਭਲਾ ਮੰਗਿਆ, ਪਰਮਾਤਮਾ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਵਾਹਿਗੁਰੂ। ਤੇ ਹੁਣ ਬਾਬਾ ਜੀ ਤੋਂ ਆਪਾਂ ਦੇਗ ਲਈ। ਬਾਬਾ ਜੀ ਤੋਂ ਪ੍ਰਸਾਦ ਲੈ ਕੇ ਤੇ ਹੁਣ ਆਪਾਂ ਤੇ ਉਸ ਤੋਂ ਬਾਅਦ ਦੋਸਤੋ ਆਪਾਂ ਗਏ ਸਰੋਵਰ 'ਚ ਪੰਜ ਇਸ਼ਨਾਨਾਂ ਕਰਨ ਲਈ।
ਵਾਹਿਗੁਰੂ ਵਾਹਿਗੁਰੂ।
ਤੇ ਸਰੋਵਰ ਤੇ ਆ ਕੇ ਬਹੁਤ ਠੰਡਾ ਸੀ ਜਲ।
ਵਾਹਿਗੁਰੂ ਵਾਹਿਗੁਰੂ ਸੱਚੇ।
ਮੱਛੀਆਂ ਦੇਖੋ ਦੋਸਤੋ, ਇੱਥੇ ਪੰਜ ਇਸ਼ਨਾਨਾਂ ਕੀਤਾ ਤੇ ਪੰਜ ਇਸ਼ਨਾਨਾਂ ਕਰਕੇ ਆਪਾਂ
ਪਤਨੀ ਗੁਰਮੇਲ ਕੌਰ ਨੂੰ ਮਾਤਾ ਜੀ ਨੂੰ ਪਤਾ ਲੱਗਿਆ
ਅੱਜ ਭਾਈ ਸਾਹਿਬ ਜਥੇਦਾਰ ਗੁਰਦੇਵ ਸਿੰਘ ਕੌਂਫੀ ਦੀ ਬਰਸੀ ਕਰਕੇ ਸੰਗਤਾਂ ਦਾ ਅੱਜ ਇੱਧਰਲੇ ਪਾਸੇ ਢਾਡੀ ਜਥਾ ਲੱਗਾ ਹੋਇਆ ਸੀ।
ਕਿ ਸ੍ਰੀ ਸਾਹਿਬ ਨੇ ਜਦੋਂ ਖਾਣਾ ਲੈ ਕੇ ਗਏ।
ਉਸ ਤੋਂ ਬਾਅਦ ਆਪਾਂ ਆ ਗਏ ਲੰਗਰ ਹਾਲ 'ਚ। ਲੰਗਰ ਹਾਲ 'ਚ ਲੰਗਰ ਦਾ ਬੀਬੀਆਂ ਪ੍ਰਸ਼ਾਦਾ ਪਕਾ ਰਹੀਆਂ ਸੀ, ਬਹੁਤ ਸੰਗਤਾਂ ਸੇਵਾ ਕਰ ਰਹੀਆਂ ਸੀ, ਲੰਗਰ ਹਾਲ 'ਚ ਵੀ ਸੰਗਤਾਂ ਲੰਗਰ ਛਕ ਰਹੀਆਂ ਸੀ।
ਕਰ ਰਹੀਆਂ। ਫਿਰ ਉਸ ਤੋਂ ਬਾਅਦ ਹੁਣ ਆਪਾਂ ਅੱਗੇ ਨਮਸਕਾਰ ਕਰਕੇ ਮਾਤਾ ਦੇ ਇੱਥੇ ਨਾ ਸੇਵਾਦਾਰ ਵੀ ਇੱਥੇ ਹਰ ਵਾਰ ਦੇਖਦਾ ਬਹੁਤ ਸੇਵਾ ਕਰਦੇ ਹੁੰਦੇ ਆ ਦਾਈ ਜੀ ਨੇ ਮਾਈ ਜੀ ਬਹੁਤ ਜ਼ਿਆਦਾ ਸੇਵਾ।
ਤੇ ਠੀਕ ਆ ਦੋਸਤੋ, ਹੁਣ ਆਪਾਂ ਚੱਲੇ ਤੇ ਸਰਬੱਤ ਦੇ ਭਲੇ ਲਈ ਕੀਤੀ ਅਰਦਾਸ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਹਰ ਤਰ੍ਹਾਂ ਦੀ ਵੀਡੀਓ ਦੇਖਣ ਲਈ ਪੇਜ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।